ਸਾਹਮਣੇ ਜੋ ਤਸਵੀਰਾਂ ਦੇਖ ਰਹੇ ਨੇ ਆ ਸਨੌਰ ਦੀਆਂ ਅ, ਕੁਝ ਬੀਬੀਆਂ ਆਈਆਂ ਨੇ ਤੇ ਅੱਜ ਇਹਨਾਂ ਨੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਨਾਲ ਮੁਲਾਕਾਤ ਕਰਨੀ ਆ, ਜਾਣਾ ਕੀ ਗੱਲ ਆ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਜੀਤ ਕੌਰ ਆ ਜੀ।
ਹਾਂਜੀ। ਅ, ਕੀ ਕੰਮ ਕਰਦੇ ਹੋ?
ਮੈਂ ਅੱਡੇ ਅੱਡੇ ਤੇ ਰੇਹੜੀ ਲਗਾ ਕੇ ਜੀ ਆਪਣਾ ਘਰ ਦਾ ਗੁਜ਼ਾਰਾ ਕਰਦੀ, ਰੋਟੀ ਪਰੌਂਠੇ ਦੀ ਰੇਹੜੀ ਲਗਾਉਂਦੇ ਆ ਜੀ ਅੱਡੇ ਤੇ।
ਅੱਜ ਸਾਰਾ ਤੁਹਾਡਾ ਮਹੱਲਾ ਇੱਥੇ ਪਹੁੰਚਿਆ, ਕੀ ਕਰਨਾ?
ਕਾਰਨ ਇਹ ਹੈ ਜੀ, ਮੇਰੇ ਘਰ ਵਾਲੇ ਤੇ ਧੱਕੇ ਨਾਲ ਨਜਾਇਜ਼ ਕੇਸ ਪਾਇਆ ਗਿਆ ਜੀ ਦਾਰੂ ਦਾ ਜੀ।
ਹਾਂ, ਕੀ ਚੀ ਦਾਰੂ ਬਰਾਮਦ ਹੋਈ ਆ?
ਘਰ ਨਹੀਂ ਨਹੀਂ ਜੀ, ਘਰੋਂ ਸਾਡੇ ਸਾਰੇ ਤਲਾਸ਼ੀ ਲਈ ਗਈ ਹੈ ਜੀ। ਮੇਰੀਆਂ ਦੋ ਬੇਟੀਆਂ ਸੀਗੀਆਂ ਜੀ ਘਰੇ, ਉਹਨਾਂ ਨੂੰ ਧੱਕੇ ਨਾਲ ਅੰਦਰ ਕੁੰਡੀ ਲਗਾ ਕੇ ਜਾਂ ਪੁੱਛ-ਦੱਸ ਕੀਤੀ ਗਈ ਹੈ। ਸਾਰਾ ਸਾਡੇ ਘਰ ਫਰੋਲਿਆ ਗਿਆ, ਸਾਡੇ ਘਰ 'ਚ ਕੁਛ ਨਹੀਂ ਮਿਲਿਆ ਜੀ। ਦੋ ਗੱਡੀਆਂ ਆਈਆਂ ਜੀ ਸਾਡੇ ਘਰ, ਕੋਈ ਪੁਲਿਸ ਵਾਲਾ ਨਹੀਂ ਸੀ ਨਾਲ ਜੀ, ਠੇਕੇ ਵਾਲਾ ਨਾਲ ਬੰਦਾ ਸੀਗਾ ਜੀ ਇੱਕ, ਤੇ ਤਿੰਨ ਜਾਣੇ ਹੋਰ ਸੀਗੇ ਜੀ।
ਹੂੰ।
ਤੇ ਨਾਲ ਦੇ ਖੀਰ ਰੇਹੜੀ ਲਗਾਉਂਦਾ ਚਿਕਨ ਵਾਲਾ ਪਾਪਾ ਜੀ, ਉਹ ਸੀਗਾ ਜੀ ਨਾਲ।
ਤੇ ਕਿੰਨੀਆਂ ਮਤਲਬ ਕਿ ਬੋਤਲਾਂ ਬਰਾਮਦ ਕਰਾਈਆਂ?
ਸਾਨੂੰ ਨਹੀਂ ਕੁਛ ਨਹੀਂ ਪਤਾ ਜੀ, ਸਾਡੇ ਸਾਡੇ ਘਰੋਂ ਕੁਛ ਨਹੀਂ ਬਰਾਮਦ। ਸਾਡੇ ਘਰੋਂ ਮੇਰਾ ਘਰ ਵਾਲੇ ਨੂੰ ਹਫ਼ਤਾ ਹੋ ਗਿਆ ਜੀ, ਮਾਸ ਪਾਟਿਆ, ਬਿਮਾਰ ਪਿਆ ਸੀਗਾ ਜੀ।
ਹੂੰ।
ਜਿਸ ਦਿਨ ਚੱਕ ਕੇ ਲੈ ਗਏ, ਉਹਨਾਂ ਨੇ ਖੁਦ ਆਪ ਆਪਦੇ ਹੱਥਾਂ ਨਾਲ ਚੱਕਿਆ ਜੀ, ਉਹਨੂੰ ਚੱਕ ਕੇ ਗੱਡੀ 'ਚ ਸੁੱਟਿਆ ਜੀ। ਜਾਣ ਲੱਗੇ ਮੇਰੇ ਗੁੜੀਆ ਨੂੰ ਜੀ ਅ- ਅੰਦਰ ਕੁੰਡੀ ਲਾ ਕੇ ਫੇਰ ਚਲੇ ਗਏ ਜੀ। ਇਹਨਾਂ ਨੇ ਕੁੜੀਆਂ ਨੇ ਮੇਰੀਆਂ ਨੇ ਦਰਵਾਜ਼ਾ ਖੜਕਾਇਆ ਤਾਂ ਮੈਂ ਜੀ ਦੋ ਮਿੰਟ 'ਚ ਬੈਠੀ। ਮੈਂ ਕਿਸੇ ਦੇ ਘਰ ਕੰਮ ਕਰਦੀ ਹਾਂ ਜੀ।
ਨਹੀਂ, ਹੁਣ ਤੁਸੀਂ ਅੱਜ ਐਮਐਲਏ ਸਾਹਿਬ ਨੂੰ ਮਿਲਣ ਆਏ ਹੋ, ਕੀ ਮੰਗ ਆ ਤੁਹਾਡੀ ਉੱਥੇ?
ਅਸੀਂ ਸੁਣਵਾਈ ਇਹ ਕਰਦੇ ਜੀ, ਸਾਡੇ ਨਾਲ ਬਹੁਤ ਧੱਕਾ ਤੇ ਬਹੁਤ ਨਜਾਇਜ਼ ਹੋਈ ਹੈ ਜੀ, ਸਾਡੇ ਨਾਲ ਬਹੁਤ ਮਾੜਾ ਹੋਇਆ ਜੀ। ਅਸੀਂ ਮੇਰੀਆਂ ਨਿੱਕੀ ਜਿਹੀ ਕੁੜੀ ਰੇਹੜੀ ਲਾ ਕੇ ਖੜੀ ਹੈ ਜੀ, ਅਸੀਂ ਬਹੁਤ ਮਾੜਾ ਹੋਇਆ ਸਾਡੇ ਨਾਲ ਜੀ। ਇਹੋ ਜਿਹੀ ਮਾੜੀ ਪਰਮਾਤਮਾ ਕਿਸੇ ਨਾਲ ਨਹੀਂ ਕਰਾਵੇ, ਐਡੀ ਮਾੜੀ ਹੋਈ ਹੈ ਜੀ ਸਾਡੇ ਨਾਲ, ਬਹੁਤ ਮਾੜੀ।
ਤੁਹਾਡਾ ਕਹਿਣ ਦਾ ਭਾਵ ਆ ਵੀ ਜੋ ਅ, ਸਨੌਰ ਥਾਣਾ ਜਾਂ ਠੇਕੇ ਵਾਲਿਆਂ ਨੇ ਸ਼ਰਾਬ ਪਾਈ, ਉਹ ਨਜਾਇਜ਼ ਪਾਈ ਗਈ ਆ?
ਨਜਾਇਜ਼ ਪਾਈ ਗਈ ਹੈ ਜੀ। ਸਾਡੇ ਸਾਹਮਣੇ ਸਬੂਤ ਲਿਆਉਣ ਜੇ ਕੋਈ ਉਹਨਾਂ ਨੇ ਕੀਤਾ, ਮੈਂ ਆਪ ਖੁਦ ਸਜ਼ਾ ਦਿਵਾਉਣ ਨੂੰ ਹੱਕਦਾਰ ਆ ਜੀ।
ਮੇਰਾ ਵੀ ਥੋੜਾ ਭਵਿੱਖ ਹੈ, ਮੇਰਾ ਵੀ ਹੈ, ਮੇਰਾ ਹੀ ਆਪਣੇ ਆਪ ਦਾ ਮੂੰਹ ਦਿਖਾਉਂਦਾ ਫਿਰਦਾ ਜੀ।
ਇੱਕ ਵਜੇ ਸਾਨੂੰ ਚੱਕਿਆ ਸੀ ਉੱਥੋਂ, ਚੱਕ ਕੇ ਜੱਸੇ ਦੇ ਘਰ ਲੈ ਗਏ। ਉਹਦੇ ਬੱਚੇ ਘਰ ਸੀਗੇ, ਜ਼ਬਰਦਸਤੀ ਵੜ ਕੇ ਉਹਨਾਂ ਨੇ ਅਲਮਾਰੇ ਬੰਨੇ ਫਲੋਰੀਆਂ, ਕੁਛ ਨਹੀਂ ਮਿਲਿਆ।
ਠੀਕ ਆ।
ਜੱਸਾ ਘਰ ਲੇਟਿਆ ਹੋਇਆ ਸੀਗਾ, ਬਿਮਾਰ ਸੀਗਾ। ਫਿਰ ਸਾਨੂੰ ਚੱਕ ਕੇ ਥਾਣੇ ਥਾਣੇ ਦੇ ਬਾਹਰ ਖੜਾ ਕਰ ਦਿੱਤਾ, ਬਗ- ਥਾਣੇ ਦੇ ਬਾਹਰ ਖੜਾ ਕਰ ਦਿੱਤਾ। ਬਗੀਚੇ ਨੇ ਸਾ- ਉਸਦਾ ਉਹ ਲਿੱਤਾ ਵੀ ਤੇਰਾ ਵੀ ਉਹਦਾ ਨਾਂ ਕੀ ਹੈ, ਕੀ ਹੈ, ਸਾਰਾ ਕੁਝ ਉਹਨਾਂ ਨੇ ਲਿਖਿਆ।
ਹੂੰ।
ਫਿਰ ਸਾਨੂੰ ਲੈ ਗਏ ਮੰਡੀ ਦੇ ਵਿਚਕਾਰ, ਤਿੰਨ ਘੰਟੇ ਮੰਡੀ ਦੇ ਘਰ ਖੜੀ ਰੱਖਿਆ। ਸਾਨੂੰ ਜ਼ਬਰਦਸਤੀ ਕਹੀ ਜਾ ਰਿਹਾ, ਤੁਸੀਂ ਗਵਾਹੀ ਦਿਓ ਜੱਸੇ ਦੇ ਵਿੱਚ ਨਾਂ ਦੀ, ਜੱਸੇ ਦੇ ਨਾਂ ਦੀ ਗਵਾਹੀ ਦਿਓ।
ਕੌਣ ਕਹਿੰਦਾ?
ਅਸੀਂ ਦਿੱਤੀ ਨਹੀਂ।
ਕੌਣ ਕੌਣ ਕਹਿੰਦਾ?
ਇਹਨਾਂ ਦੇ ਨਾਲ ਦੀ ਠੇਕੇ ਵਾਲੇ ਬੰਟੀ ਬੰਟੀ ਸੀ, ਇੱਕ ਬਿੱਲਾ ਸੀਗਾ। ਇਹਨਾਂ ਨੇ ਜ਼ਬਰਦਸਤੀ ਮਾਰੀ, ਉਹਨੂੰ ਬੋਤਲਾਂ ਮਾਰੀਆਂ ਤੇ ਕਹਿੰਦੇ ਨੇ ਤੂੰ ਗਵਾਹੀ ਦੇ, ਮੈਂ ਦਿੱਤੀ ਨਹੀਂ। ਤੇ ਫਿਰ ਗੱਡੀ ਲੈ ਕੇ ਪੁਲਿਸ ਦੀ ਗੱਡੀ ਆਈ ਹੈਗੀ, ਉਹ ਗੱਡੀ ਅੱਗੇ ਉਹਨਾਂ ਨੇ ਹਾਰਨ ਮਾਰਿਆ, ਗੱਡੀ ਦੇ ਪਿੱਛੇ ਲੱਗ ਗਈ ਦੋਵਾਂ ਗੱਡੀਆਂ। ਇੱਕ ਡਿਜ਼ਾਇਰਾ ਸੀਗੀ, ਇੱਕ ਜਿੱਥੇ ਆਪਾਂ ਬੈਠੇ ਹੋਏ ਸੀਗੇ ਠੇਕੇ ਵਾਲੀ ਗੱਡੀ। ਉੱਥੇ ਲੈ ਗਏ ਸਾਨੂੰ, ਉੱਥੇ ਤੂੜੇ ਦੇ ਵਿਚਕਾਰ ਬੋਤਲਾਂ ਰੱਖੀਆਂ, ਤੂੜੇ ਦੇ ਘਰ ਬੋਤਲਾਂ ਰੱਖੀਆਂ ਡਿਜ਼ਾਇਰਾ ਚੋਂ ਨਿਕਾਲ ਕੇ। ਤੇ ਫਿਰ ਉਹਦੇ ਬਾਅਦ ਜੱਸੇ ਦੀ ਲੈ ਕੇ ਆਏ, ਕਹਿੰਦਾ ਲੈ ਤੂੰ ਹੁਣ ਬੋਤਲਾਂ ਨਿਕਾਲ। ਉਹਨਾਂ ਦੀ ਮੂਵੀ ਬਣਾਉਂਦੇ ਰਹੇ, ਸਾਰੀ ਮੂਵੀ ਬਣਾ ਕੇ ਫਿਰ ਚੱਕ ਕੇ ਲੈ ਕੇ ਆ ਗਏ ਜੱਸੇ ਦੀ ਥਾਣੇ ਤੇ ਮੈਨੂੰ ਛੱਡਿਆ ਉੱਥੇ ਠੇਕੇ ਤੇ, ਮਤਲਬ ਜਿੱਥੇ ਮੇਰੀ ਸਕੂਟਰੀ ਖੜੀ ਸੀ, ਮੈਨੂੰ ਉੱਥੇ ਛੱਡ ਕੇ ਫਿਰ ਚਲੇ ਗਏ।
ਉਹ ਦੇ ਜਾਂਦੇ ਹੋਏ ਪੀਣ ਵਾਸਤੇ।
ਪੀਣ ਵਾਸਤੇ ਦੇ ਗਏ।
ਹਾਂਜੀ, ਸਾਨੂੰ ਤਾਂ ਸਾਹਿਬ ਕਈ ਪਿੰਡਾਂ 'ਚ ਘੁਮਾਇਆ, ਕਈ ਪਿੰਡਾਂ 'ਚ।
ਪੂਰੇ ਪਿੰਡ ਘੁਮਾ ਕੇ ਫਿਰ ਛੋੜੇ ਜੀ।
ਕਿਹਨੇ ਦਾਰੂ ਕਿਹਨੇ ਦੀ ਤੁਹਾਨੂੰ ਇੱਕ ਬੋਤਲ ਕੀ
ਉਹ ਹਾਂ, ਇਹਨਾਂ ਨੇ।
ਬਗੀਚਾ ਸਿੰਘ ਨੇ।
ਨਾ ਨਾ, ਸਿੰਡੀਕੇਟ ਵਾਲਿਆਂ ਨੇ।
ਪੀਣ ਵਾਸਤੇ ਦੇਈ?
ਹਾਂਜੀ।
ਹਾਂ।